ਇਹ ਜੀ Maharaja Ranjit Singh Lion of the Punjab ਹੈ, ਥੱਲੇ ਵੀ ਫੋਟੋ ਵਿਖਾਈ ਤੁਹਾਨੂੰ, ਠੀਕ ਹੋ ਗਿਆ। ਇੱਧਰ ਆਓ ਜੀ, ਇਹਦਾ ਮੁੰਡਾ ਵਿਖਾਵਾਂ ਤੁਹਾਨੂੰ। ਇਹਦਾ ਨਿੱਕਾ ਪੁੱਤਰ ਜੇ, ਸੁਣਿਆ ਦਲੀਪ ਸਿੰਘ?
ਦਲੀਪ ਸਿੰਘ ਸੁਣਿਆ।
ਦਲੀਪ ਸਿੰਘ ਹੈ ਜੇ। ਇਹਦੀ ਬੇਟੀ ਦਾ ਨਾਂ ਹੈ ਪ੍ਰਿੰਸੈਸ ਬੰਬਾ। ਸੁਣਿਆ ਬੰਬਾ ਰਾਣੀ?
ਸੁਣਿਆ, ਸੁਣਿਆ।
ਇੱਧਰ ਆਓ ਜੀ, ਇਹ ਬੰਬਾ ਵੀ ਵੇਖੋ। ਇਹ ਬੰਬਾ ਜੀ, ਇਹ ਦਲੀਪ ਸਿੰਘ ਦੀ ਬੇਟੀ ਹੈ, ਬੰਬਾ ਰਾਣੀ ਇਹਦਾ ਨਾਂ ਜੇ, ਬੰਬਾ ਰਾਣੀ, ਠੀਕ ਹੈ ਜੀ। ਇੱਧਰ ਆਓ ਜੀ। ਬੈਠਾ ਛਤਰੀ ਥੱਲੇ ਜੰਗ ਹੋ ਰਹੀ ਹੈ। ਜੰਗ ਜਿੱਤਣ ਤੋਂ ਬਾਅਦ ਜਦੋਂ ਮਾਲੇ ਗਨੀਮਤ ਇਕੱਠਾ ਹੋ ਜਾਂਦਾ ਨਾ, ਉਹ ਤਕਸੀਮ ਹੋ ਰਿਹਾ। ਨਾਲ ਖਲੋ ਭੈਣੇ।
ਅੱਛਾ, ਆਹ ਵੀ ਉਹਨਾਂ ਦੀ ਬੇਟੀ?
ਨਾਲ ਖਲੋ, ਨਾਲ, ਨਾਲ। ਬੇਟੀ ਨਹੀਂ, ਉਹ ਬੇਟਾ ਜੇ। ਹਲੋ ਜੀ, ਵੀਡੀਓ ਤੇਰੀ ਬਣਨ ਡਈ ਨਾਲ ਨਾਲ, ਠੀਕ ਹੈ।
Thank you.
ਇਹ ਵੇਖੋ ਜੀ, ਇਹ ਰਣਜੀਤ ਸਿੰਘ ਦੀ ਬੇਗਮ ਆ ਗਈ ਜੇ, ਦਲੀਪ ਰਾਣੀ ਜਿੰਦ ਕੌਰ ਦਾ ਨਾਮ ਸੁਣਿਆ? ਜਿੰਦ ਕੌਰ। ਇਹ ਜੇ ਸਾਹਮਣੇ। ਇਹ ਦਲੀਪ ਸਿੰਘ ਆ ਗਿਆ ਜੀ, ਉਹੀ ਮੁੰਡਾ ਜੇ ਰਣਜੀਤ ਸਿੰਘ ਦਾ।
ਦਲੀਪ ਸਿੰਘ।
ਵੇਖੋ ਫੋਟੋਆਂ ਲਾਓ ਜ਼ਰਾ। ਇਹ ਵੀ ਦਲੀਪ ਸਿੰਘ ਆ ਗਿਆ, ਉਹੀ ਬੱਚਾ ਜੀ, ਫੋਟੋ।
With the time. Silver model.
ਮੇਰੇ ਨਾਲ ਆਏ ਇਕੱਠੇ ਨੇ ਸਾਰੇ। ਇਹ ਜੇ ਬਹਾਦਰ ਸ਼ਾਹ ਜ਼ਫਰ ਤੇ ਉਹ ਜੇ ਦਲੀਪ ਸਿੰਘ ਤੇ ਇਹ ਜੇ ਇਹਦੇ ਦੋ ਮੁੰਡੇ, ਬਹਾਦਰ ਸ਼ਾਹ ਜ਼ਫਰ ਦੇ ਬੇਟੇ ਜੇ, ਮਿਰਜ਼ਾ ਮੁਗਲ ਤੇ ਜਵਾਨ ਬਰਕਤ। ਇਹ ਜੇ ਸ਼ੇਰ ਸਿੰਘ, ਸੁਣਿਆ ਸ਼ੇਰ ਸਿੰਘ? ਇਹ ਸਾਹਮਣੇ ਜੇ ਸ਼ੇਰ ਸਿੰਘ। ਇਹ ਸ਼ੇਰ ਸਿੰਘ ਮੀਟਿੰਗ 'ਚ ਬੈਠਾ ਜੇ। ਇਹ ਤੁਹਾਡਾ ਦਿੱਲੀ ਹੈ, ਸੁਣਿਆ ਦਿੱਲੀ, ਕਲਕੱਤਾ? ਕਿੱਥੇ ਕਲਕੱਤਾ ਗਏ ਹੋ ਕਦੀ?
ਕਲਕੱਤੇ ਨਹੀਂ ਗਏ।
ਬਨਾਰਸ ਗਏ ਹੋ?
ਉਸ ਏਰੀਏ 'ਚ ਨਹੀਂ ਗਏ।
ਇੰਡੀਆ 'ਚ ਰਹਿ ਕੇ ਵੀ ਨਹੀਂ ਗਏ ਤੁਸੀਂ? ਇਹ ਦੋਵੇਂ ਇੰਡੀਆ
ਬਹੁਤ ਹੈ, ਤੁਹਾਡੇ ਪਾਕਿਸਤਾਨ ਤੋਂ ਵੀ ਦੂਰ ਹੈ, ਸਾਡੇ ਏਰੀਏ ਤੋਂ ਤਾਂ।
ਇਹ ਵੇਖੋ ਜੀ, ਇਹ ਜੇ ਇੰਡੀਆ ਦਾ ਦਿੱਲੀ, ਦਿੱਲੀ ਦਾ
ਤੇਰੇ ਨਾਲ ਹੀ ਉਹ ਹੈਗੀ।
ਦਿੱਲੀ ਦਾ
ਟੈਨਸ਼ਨ ਇੰਜ ਲੱਗਦੀ ਸੀ ਜਿਵੇਂ ਕੋਈ ਕੋਲੋਂ ਭੈਣ ਤੇਰੇ ਕੀ ਤੂੰ ਦੀ ਦਵਾਈ।
ਫੋਨ ਫਿਰ ਵਿੱਚ ਪਾ ਲਿਆ, ਫੋਟੋ ਖਿੱਚ ਦਿਆ ਕਰਨੀ ਇੱਕ ਦੋ।
ਚਲੋ ਜੀ, ਆ ਜਾਓ, ਅੱਗੇ ਆਓ, ਅੱਗੇ ਚਲੋ।
ਉਹ ਇੱਥੇ ਆਉਣ ਲੱਗ ਗਈ।
ਚਲੋ ਆ ਜਾਓ ਖਾਲਾ।
ਮੇਰੇ ਤਾਂ ਤੁਸੀਂ ਬਣਾਉਂਦੇ ਨਹੀਂ ਯਾਰ।
ਨਮਾਜ਼ ਪੜ੍ਹਨਾ ਹੈ, ਦਾੜ੍ਹੀ ਰੱਖਣੀ ਹੈ।
ਤੇਰੀ ਬਣਦੀ ਇੱਧਰ ਵਿੱਚ।
ਉਹ ਵੀ ਗਰਮ ਹੋ ਗਿਆ।
ਇੱਧਰ ਖਲੋ, ਇੱਧਰ ਅਸੀਂ ਦਿਖਾਓ ਤਾਂ ਖੜਕ ਸਿੰਘ ਦੀ ਹਵੇਲੀ ਦੀ ਲਾਵਾਂ, ਸਾਹਮਣੇ ਖੜਕ ਸਿੰਘ ਅੰਦਰ ਵੇਖ ਰਹੇ ਹੋ। ਬਾਦਸ਼ਾਹ ਦੇ ਜਿਹੜੇ ਸ਼ਾਹੀ ਮਹਿਮਾਨ ਆਉਂਦੇ ਸਨ ਨਾ, ਉਹ ਇਹਨਾਂ ਕਮਰਿਆਂ ਦੇ ਅੰਦਰ ਰੁਕਦੇ ਸਨ। ਇੱਥੇ ਉਹਨਾਂ ਦੀ ਰਿਹਾਇਸ਼ ਹੁੰਦੀ ਸੀ ਸ਼ਾਹੀ ਮਹਿਮਾਨਾਂ ਦੀ। ਠੀਕ ਹੋ ਗਿਆ।
ਸ਼ਾਹੀ ਮਹਿਮਾਨ ਖਾਨਾ।
ਹੁਣ ਤੁਹਾਨੂੰ ਵਿਖਾਉਣ ਲੱਗਾ ਇਹਨਾਂ ਦੀਆਂ ਛਾਵਾਂ ਤੇ ਨਾਲੇ ਸ਼ੀਸ਼ ਮਹਿਲ। ਸ਼ੀਸ਼ ਮਹਿਲ ਦੇ ਅੰਦਰ ਸਿਤਾਰੇ ਰੋਸ਼ਨ ਹੁੰਦੇ ਸਨ ਉਸ ਟਾਈਮ ਨਾ। ਤਾਜ ਮਹਿਲ ਤੁਹਾਡੇ ਕੋਲ ਬਣਿਆ ਇੰਡੀਆ 'ਚ, ਸ਼ੀਸ਼ ਮਹਿਲ ਸਾਡੇ ਕੋਲ ਬਣਿਆ ਜੀ।
ਹੂੰ, ਠੀਕ ਹੈ।
ਠੀਕ ਹੈ। ਉਹ ਦੂਜੀ ਖਾਲਾ ਨੂੰ ਵੀ ਨਾਲ ਵੇਖੋ।
ਅੱਗੇ ਅਸੀਂ ਖਜ਼ਾਨੇ ਲੈ ਗਏ ਵੇ।
ਇਹ ਵੇਖੋ ਜੀ, ਇਹ ਵੇਖ ਰਹੇ ਹੋ, ਉੱਤੇ ਸਿਤਾਰੇ ਰੋਸ਼ਨ ਹੋ ਰਹੇ ਨੇ।
ਹਾਂ,
ਇੱਕ ਲਾਈਟ ਬਲਦੀ ਸੀ, ਦੀਆ ਚਿਰਾਗ, ਤੇ ਇਹ ਮਹਿਲ ਰੋਸ਼ਨ ਹੁੰਦਾ ਸੀ। ਠੀਕ ਹੋ ਗਿਆ ਜੀ।
ਠੀਕ ਹੈ।
ਇਹ ਸਿਤਾਰੇ ਵਾਲਾ ਮਹਿਲ ਹੋਣਾ। ਔਰ ਰਣਜੀਤ ਸਿੰਘ ਦੇ ਗਾਰਡ ਵਿਖਾਵਾਂ ਤੁਹਾਨੂੰ, ਸਿਕਿਉਰਿਟੀ ਗਾਰਡ ਜਿਹੜੇ ਰੱਖੇ ਸੀ ਉਹਨੇ।
ਜਣੇ ਤੇ ਫੋਟੋ ਕਰ ਲੈਣਾ।
ਉਹ ਕੀ ਸਾਹਮਣੇ ਕੀ?
ਉਹ ਅਦਾਲਤ ਤਿਆਰ ਹੋ ਰਹੀ, ਅਦਾਲਤ ਹੈ ਦਰਬਾਰ ਹੈ ਸ਼ਾਹੀ ਸੈਸ਼ਨ ਕੋਰਟ, ਹਾਈ ਕੋਰਟ।
ਨਹੀਂ, ਆ ਸਾਹਮਣੇ ਜਿਹੜਾ।
ਇਹ ਹੀ ਸਾਹਮਣੇ ਹੀ ਅਦਾਲਤ ਹੈ ਨਾ ਮੇਰੇ ਭਾਈ।
ਆਓ ਜੀ।
ਇਹਨਾਂ ਆਪ ਬਣਾਣੀ ਵੀਡੀਓ ਬਾਦ ਬਾ ਮੁਲਾਇਜ਼ਾ ਹੋਸ਼ਿਆਰ।
ਸਭ ਆ ਜਾਓ। ਆ ਜਾਓ, ਆ ਜਾਓ, ਬਣਾਓ।
ਨਹੀਂ ਬਣਾਵਾ ਤੁਹਾਡੀ ਵੀਡੀਓ ਹੀ ਫੜੋ ਇੱਥੇ।
ਸਾਰੇ ਖੜੇ ਹੋ ਜਾਓ ਨਾ ਸਾਰੇ।
ਅਲੇ ਮੇਰੇ ਫੋਨ 'ਚ ਵੀ ਬਣਾ, ਫਿਰ ਬਲੌਗ 'ਚ ਆ ਵੀਡੀਓ।
ਬਣਾਓ ਜੀ, ਬਣਾਓ। ਸਲੋ ਨਾਲ ਆਓ, ਇਹ ਬੰਦਾ ਆਓ।
ਛੱਡ ਦੇ ਆ ਫੜਾਇਓ।
ਕੱਲਿਆਂ ਦੀ ਬਣਾ ਦੇਵਾਂ ਜੇ ਬਲੌਗ ਚ ਹੈ।
ਬਸ ਠੀਕ ਹੈ, ਇਹਦੇ ਚ ਲੈ ਲੈਣਾ।
ਆ ਜਾਓ, ਆ ਜਾਓ ਭੈਣ।
ਤੇਰਾ ਇੱਕ ਵਾਰ ਇਹਨਾਂ ਸਾਰਿਆਂ ਨਾਲ, ਫਿਰ ਬਾਅਦ ਚ ਵੀਡੀਓ ਐਸੇ ਕੰਟੀਨਿਊ।
ਭਾਈ ਜੀ, ਤੁਸੀਂ ਵੀ ਆ ਜਾਓ ਨਾ।
ਅਸੀਂ ਬਣਾ ਲਗੇ ਆ, ਸਾਡੇ ਕੋਲ ਹੈਗੀ ਤੁਹਾਡੀ ਵੀਡੀਓ।
ਉਹ ਬਣਾਉਣ ਲੱਗਾ, ਤੁਸੀਂ ਸਾਰੇ ਆ ਜਾਓ। ਅੱਛਾ,
ਉਹ ਬਣਾ ਗਏ ਨੇ।
ਥੋੜਾ ਜਿਹਾ ਪਛਾਣ ਹੋ ਜਾਓ, ਪਛਾਣ।
ਨਾਲ ਨਾਲ ਹੋ ਜਾਓ। ਚਲੇ।
ਚਲੋ ਬਣਾਓ ਜੀ। ਸਾਹਮਣੇ ਦੇਖੋ। ਆ ਛੋਟੇ ਦਾ ਨਾਂ ਕੀ ਹੈ?
ਮੋਬਾਈਲ ਹੀ ਖਰਾਬ ਹੈ।
ਤੁਹਾਡਾ ਕਿਆ ਹੈਗਾ ਜੀ? ਤੁਹਾਡਾ ਤੁਸੀਂ ਦੱਸ ਦਿਓ ਬਲੌਗ ਮਾ।
ਜਸ਼ਨ। ਸਟਾਰਟ।
ਸਟਾਰਟ ਹੈ ਯਾਰ।
ਬਾਦ ਬਾਬੁਲੈਜ਼ਾ ਹੋਸ਼ਿਆਰ ਸ਼ਾਹੀ ਮਹਿਮਾਨ, ਰਾਣੀਆਂ ਮਹਾਨ ਰਾਣੀਆਂ, ਰਾਜਾ ਮਹਾਰਾਜਾ, ਮਹਾਰਾਜਾ ਜਸ਼ਨ ਤਸ਼ਰੀਫ ਲਾ ਰਹੇ हैं। ਖੁਸ਼ ਆਮਦੀਦ ਮਹਾਰਾਣੀ ਮਹਾਰਾਜ, ਆਦਾਬ ਜ਼ਹਿ ਨਸੀਬ, ਆਦਾਬ, ਖੁਸ਼ ਆਮਦੀਦ।
ਲਓ ਜੀ ਜਸ਼ਨ ਭਾਈ, ਤੁਹਾਡੀ ਵੀਡੀਓ। ਆਓ ਜੀ, ਤੁਹਾਨੂੰ ਸਮਾਨ ਵਿਖਾ ਦਿਆਂ, ਸਾਨੂੰ ਟਿਪ ਸ਼ਿਪ ਦਿਓ ਜੀ, ਕੰਟਰੋਲ ਤੁਹਾਡੀ।
ਚੱਲ ਬਾਈ, ਤੂੰ ਬਣਾਉਣੀ ਉਹਨਾਂ ਨਾਲ
ਨਾ ਨਾ, ਬਸ।
ਟਿਪ। ਮੈਨੂੰ ਲੱਗਦਾ ਵੀਡੀਓ ਤਾਂ ਸਾਰੀ ਬੰਦ ਸੀ।
ਸੋਨੇ ਦੀਆਂ ਇੱਟਾਂ ਰੱਖੀਆਂ।
ਦੁਬਾਰੇ ਬਣਵਾ ਦੇਵਾਂ ਤੁਹਾਡੀ ਕੱਲਿਆਂ ਦੀ। ਚੱਲ ਰਹੀ ਦੀ।